ਵਿਵਾਦ ਛਿੜ ਗਿਆ ਐਮਰਜੰਸੀ ਫਿਲਮ ਦਾ ਉਸ ਦੌਰ ਦਾ ਜਦੋਂ
ਉੱਨੀ ਸੌ ਸੰਤਾਲੀ 'ਚ ਹੀ ਦੇਸ਼ ਦੀ ਵੰਡ ਸਮੇਂ, ਜਿਹਨੂੰ ਪੰਜਾਬ ਅੱਜ ਵੀ ਰੌਲੇ ਵਾਲਾ ਸਾਲ ਕਹਿੰਦਾ, ਦਸ ਲੱਖ ਲੋਕਾਂ ਦਾ ਕਤਲ ਹੋਣਾ, ਜਿਹਦੇ 'ਚ ਹਿੰਦੂ, ਮੁਸਲਮਾਨ, ਸਿੱਖਾਂ ਦੇ ਉਜਾੜੇ ਵੀ ਹੋਏ ਤੇ ਕਤਲੇਆਮ ਵੀ ਹੋਇਆ। ਤਰਤਾਲੀ ਹਜ਼ਾਰ ਸਿੱਖਾਂ ਨੇ ਐਮਰਜੈਂਸੀ ਦੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ, ਜਿਹਦੇ ਕਰਕੇ ਐਮਰਜੈਂਸੀ ਨੂੰ ਖਤਮ ਕਰਨ ਦਾ ਬਹੁਤ ਵੱਡਾ ਸਿੱਖਾਂ ਦਾ ਇੱਕ ਰੋਲ ਆ। ਅੱਜ ਦੀ ਕੰਗਨਾ ਦੀ ਇੱਕ ਪਿਕਚਰ ਹੈ, ਇਹ ਜਾਣਬੁੱਝ ਕੇ ਕੁਛ ਹਾਲਾਤ ਅਜਿਹੇ ਪੈਦਾ ਕਰਦੀ ਰਹਿੰਦੀ ਆਪਣੇ ਆਪ ਨੂੰ ਵੀ ਵਿਵਾਦਾਂ 'ਚ ਰੱਖਣ ਲਈ। ਤੇ ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੀ ਆਪਣੇ ਆਪ ਨੂੰ ਆਗੂ ਸਮਝਦੀ ਹੈ, ਐਮਪੀ ਵੀ ਹੈ, ਹੈ ਵੀ ਪਾਰਟੀ ਦੀ ਆਗੂ, ਇਹਨੂੰ ਵੱਖਵਾਦ ਨਾ ਪੈਦਾ ਕਰਨਾ, ਇਹਨੂੰ ਅੱਤਵਾਦ ਨਾ ਪੈਦਾ ਕਰਨਾ, ਇਹਨੂੰ ਖਾਲਿਸਤਾਨ ਨਾ ਪੈਦਾ ਕਰਨਾ ਇੱਕ ਸ਼ਰਾਰਤ ਹੈ।
ਇਹਦੇ ਵਿੱਚ ਕੰਗਨਾ ਆਪ ਹੀ ਪ੍ਰੋਡਿਊਸਰ, ਆਪ ਹੀ ਸਾਰਾ ਡਾਇਰੈਕਟਰ ਹੈਗੀ ਹੈ ਤੇ ਆਪ ਹੀ ਮੇਨ ਰੋਲ ਕਰ ਰਹੀ ਹੈ ਇੰਦਰਾ ਗਾਂਧੀ ਦਾ। ਤੇ ਉਹਦੇ ਵਿੱਚ ਦਿਖਾਇਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਹਨਾਂ ਦੇ ਏਜੰਟ ਸੀਗੇ, ਇੰਦਰਾ ਏਜੰਟ ਦਿਖਾਇਆ ਗਿਆ ਤੇ ਉਸ ਤਰੀਕੇ ਦੀ ਇੱਕ ਤਸਵੀਰ ਪੇਸ਼ ਕੀਤੀ ਹੈ। ਪਰ ਇੰਨੀਆਂ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਪੂਰੇ ਦੇਸ਼ ਦੇ ਵਿੱਚ, ਆਜ਼ਾਦੀ ਦੀ ਗੱਲ ਕਰ ਲਈਏ, ਹੋਰ ਇਸ ਤੋਂ ਬਹੁਤ ਕੁਝ ਹੋਇਆ। ਜਿਹੜੀ ਚੰਗੀ ਚੀਜ਼ ਹੈ ਉਹ ਨਾ ਦਿਖਾ ਕੇ ਇਸ ਤਰੀਕੇ ਨੂੰ ਰਿਪਰੈਜ਼ੈਂਟ ਕਰਨਾ, ਇਸ ਤਰੀਕੇ ਨਾਲ ਛਵੀ ਲੈ ਕੇ ਆਉਣੀ ਕਿ ਤਾਂ ਖਾਲਿਸਤਾਨ ਦੀ ਮੰਗ ਕਰਦੇ ਤਾਂ ਖਾਲਿਸਤਾਨੀ ਹੈ ਜੀ, ਇਹ ਚੀਜ਼ਾਂ ਲੱਗਦਾ ਤੁਹਾਨੂੰ ਬੰਦ ਹੋਣੀ ਚਾਹੀਦੀਆਂ ਇਹਨਾਂ?
ਸੌ ਪਰਸੈਂਟ ਬੰਦ ਹੋਣੀ ਚਾਹੀਦੀ।
ਜਿਹੜੀ ਜਨਰੇਸ਼ਨ ਹੈਗੀ ਜਿਹਨਾਂ ਨੂੰ ਉਹ ਚੀਜ਼ਾਂ ਨਹੀਂ ਪਤਾ, ਉਹਨਾਂ ਤੱਕ ਤਾਂ ਸਿੱਖਾਂ ਦੀ ਛਵੀ ਗਲਤੀ ਪੇਸ਼ ਕੀਤੀ ਜਾਊਗੀ ਜੇ ਆਲ ਇੰਡੀਆ ਰਿਲੀਜ਼ ਹੁੰਦੀ ਫਿਲਮ।
ਮੈਂ ਪਹਿਲਾਂ ਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਪੰਜਾਬ 'ਚ ਤਾਂ ਲੱਗਣੀ ਨਹੀਂ ਇਹ, ਪਰ ਦੇਸ਼ ਦੇ ਵਿੱਚ ਕਿਉਂ ਜਾਵੇ?
ਕਿ ਇਸ ਤੋਂ ਪਹਿਲਾਂ ਬੜੇ ਪ੍ਰੋਟੈਸਟ ਹੁੰਦੇ ਰਹੇ ਫਿਲਮਾਂ ਦੇ, ਚਾਹੇ ਐਮਐਸਸੀ ਫਿਲਮ ਹੋਵੇ ਜਾਂ ਹੋਰ ਜਿਹੜੀਆਂ ਪਹਿਲਾਂ ਲੱਗਦੀਆਂ ਰਹੀਆਂ, ਹਿੰਦੂ ਧਰਮ ਦੇ ਲੋਕਾਂ ਨੇ ਬੜੇ ਪ੍ਰੋਟੈਸਟ ਕੀਤੇ ਹੈ, ਆਮਿਰ ਖਾਨ ਦੀ ਫਿਲਮ ਦਾ ਵੀ ਹੋਇਆ। ਲੱਗਦਾ ਜੀ ਸੈਂਸਰ ਬੋਰਡ ਨੂੰ ਵੀ ਕੋਈ ਕੰਡੀਸ਼ਨਸ ਜਿਹੜੀਆਂ ਲਾਗੂ ਕਰਨੀਆਂ ਪੈਣਗੀਆਂ ਵੀ ਜਿੱਥੇ ਕਿਸੇ ਵਿਵਾਦ ਖੜਾ ਹੁੰਦਾ ਹੈ, ਕਿਸੇ ਧਰਮ ਦੇ ਬੰਦੇ ਨੂੰ ਗਲਤ ਦਿਖਾਇਆ ਜਾਂਦਾ ਜਾਂ ਕੋਈ ਛਵੀ ਇਸ ਤਰੀਕੇ ਪੇਸ਼ ਕੀਤੀ ਜਾਂਦੀ ਹੈ, ਤਾਂ ਫੌਰੀ ਤੌਰ ਤੇ ਰੋਕ ਲੱਗੇ ਉੱਧਰੋਂ।
ਸੈਂਸਰ ਬੋਰਡ ਦੇ ਉੱਤੇ ਹਰ ਹਾਲਤ 'ਚ ਬੜੀਆਂ ਸਖਤ ਨਿਯਮ ਉਹਨਾਂ ਦੇ ਚਾਹੀਦੇ ਆ।
ਤੁਸੀਂ ਦੇਖ ਰਹੇ ਹੋ Rozana Spokesman. ਵਿਵਾਦਾਂ ਦਾ ਨਾਮ ਕੰਗਨਾ ਰਣੌਤ ਦੇ ਨਾਲ ਲਗਾਤਾਰ ਜੁੜਿਆ ਹੋਇਆ ਹੈ। ਕੰਗਨਾ ਪਹਿਲਾਂ ਵੀ ਵਿਵਾਦਾਂ 'ਚ ਰਹੀ ਹੈ ਤਾਂ ਹੁਣ ਫਿਰ ਇੱਕ ਵਾਰੀ ਵੱਡਾ ਵਿਵਾਦ ਸ਼ੁਰੂ ਹੋਇਆ ਹੈ ਇਹਦੀ ਆਉਣ ਵਾਲੀ ਫਿਲਮ ਨੂੰ ਲੈ ਕੇ। ਐਮਰਜੰਸੀ ਫਿਲਮ ਜਿਹੜੀ ਨਵੀਂ ਆ ਰਹੀ ਆ ਤਾਂ ਉਸ ਨੂੰ ਲੈ ਕੇ ਵੱਡਾ ਵਿਵਾਦ ਛਿੜ ਗਿਆ, ਕਿਉਂਕਿ ਇਸ ਫਿਲਮ ਦੇ ਵਿੱਚ ਬਹੁਤ ਕੁਝ ਐਸਾ ਦਿਖਾਇਆ ਗਿਆ ਜਿਹੜਾ ਸਿੱਖ ਸਮਾਜ ਦੇ ਪ੍ਰਤੀ ਇੱਕ ਨਫ਼ਰਤ ਦੀ ਨਿਗਾਹ ਨਾਲ ਜਿਹੜਾ ਦੇਖਿਆ ਜਾਂਦਾ, ਉਸ ਤਰੀਕੇ ਦੀ ਇਸ ਫਿਲਮ ਦੇ ਵਿੱਚ ਜਿਹੜਾ ਟ੍ਰੇਲਰ ਹੈਗਾ ਉਹ ਦੇਖਣ ਨੂੰ ਮਿਲ ਰਿਹਾ। ਵਿਵਾਦ ਛਿੜ ਗਿਆ ਐਮਰਜੰਸੀ ਫਿਲਮ ਦਾ ਉਸ ਦੌਰ ਦਾ ਜਦੋਂ ਪ੍ਰਧਾਨ ਮੰਤਰੀ ਨੇ ਸਾਰੀ ਪਾਵਰ ਆਪਣੇ ਅੰਡਰ ਲੈ ਲਈ, ਕਿਸ ਤਰੀਕੇ ਨਾਲ ਪੰਜਾਬ ਦੇ ਨਾਲ ਧੱਕੇਸ਼ਾਹੀ ਹੋਈ, ਉਹ ਸਾਰਾ ਕੁਝ ਹੈਗਾ। ਪਰ ਕਿਤੇ ਨਾ ਕਿਤੇ ਇਸ ਐਮਰਜੰਸੀ ਫਿਲਮ ਦੇ ਵਿੱਚ ਕੰਗਨਾ ਰਣੌਤ ਨੇ ਜੋ ਸਿੱਖਾਂ ਦੇ ਪ੍ਰਤੀ ਇੱਕ ਨਜ਼ਰੀਆ ਦਿਖਾਇਆ, ਉਹਨੂੰ ਲੈ ਕੇ ਲਗਾਤਾਰ ਵਿਵਾਦ ਖੜਾ ਹੋ ਗਿਆ। ਤਾਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਉਹਨਾਂ ਵੱਲੋਂ ਵੀ ਇਸ ਫਿਲਮ ਨੂੰ ਬੈਨ ਕਰਨ ਦੀ ਗੱਲ ਕਹੀ ਗਈ ਹੈ ਤੇ ਵੱਖ-ਵੱਖ ਜਿਹੜੀ ਸਿੱਖ ਸਿੱਖ ਸ਼ਖਸੀਅਤਾਂ ਨੇ ਜਾਂ ਜਿਹੜੇ ਕਹਿ ਦਈਏ ਪੰਜਾਬ ਦੇ ਆਗੂ ਨੇ, ਉਹ ਲਗਾਤਾਰ ਇਹ ਗੱਲ ਕਹਿ ਰਹੇ ਕਿ ਇਹ ਫਿਲਮ ਨਹੀਂ ਹੋਣੀ ਚਾਹੀਦੀ, ਇਹ ਸਿੱਖਾਂ ਦੇ ਪ੍ਰਤੀ ਗਲਤ ਭਾਵਨਾ ਲੈ ਕੇ ਆ ਰਹੀ ਹੈ, ਤਾਂ ਇਹਦੇ ਨਾਲ ਮਾਹੌਲ ਪੰਜਾਬ ਦਾ ਵਿਗੜ ਸਕਦਾ। ਤਾਂ ਸਾਡੇ ਨਾਲ ਸ਼ੇਰੇ ਪੰਜਾਬ ਅਕਾਲੀ ਦਲ ਦੇ ਆਗੂ ਨੇ ਗੁਰਦੀਪ ਸਿੰਘ ਬਰਾੜ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਕੰਗਨਾ ਰਣਾਵਤ ਦੀ ਗੱਲ ਕਰ ਲਈਏ ਤਾਂ ਪਿਛਲੇ ਲੰਬੇ ਸਮੇਂ ਤੋਂ ਇਹ ਵਿਵਾਦਾਂ 'ਚ ਹੀ ਰਹੀ ਹੈ। ਕਿਸਾਨਾਂ ਦੀ ਗੱਲ ਕਰ ਲਈ, ਹੋਰ ਇਸ ਤੋਂ ਪਹਿਲਾਂ ਜਿਹੜੀ ਫਿਲਮਾਂ ਆਈਆਂ, ਤਾਂ ਹੁਣ ਇਸ ਐਮਰਜੈਂਸੀ ਫਿਲਮ ਦਾ ਇੱਕ ਵੱਡਾ ਵਿਵਾਦ ਸ਼ੁਰੂ ਹੋਇਆ, ਤਾਂ ਉਸ ਵਿਵਾਦ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਗੁਰਦੀਪ ਸਿੰਘ ਬਰਾੜ ਜੀ ਨਾਲ। ਗੁਰਦੀਪ ਜੀ, ਵਿਵਾਦ ਸ਼ੁਰੂ ਤੋਂ ਹੀ ਕੰਗਣਾ ਨਾਲ ਜੁੜੇ ਰਹੇ ਹੈ ਜੀ। ਇਹ ਐਮਰਜੈਂਸੀ ਫਿਲਮ ਲੈ ਕੇ ਆਂਦੀ ਹੈ, ਬੜਾ ਕੁਝ ਇਹਦੇ ਵਿੱਚ ਦਿਖਾਇਆ ਜਾ ਰਿਹਾ ਸਿੱਖਾਂ ਦੇ ਪ੍ਰਤੀ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਮਿਤ ਜੀ, ਮੈਂ ਤੁਹਾਡਾ ਤੇ ਸਪੋਕਸਮੈਨ ਟੀਵੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਵਿਸ਼ੇ ਤੇ ਮੈਨੂੰ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਇਹ 'ਚ ਮੈਂ ਦੋ ਤਿੰਨ ਗੱਲਾਂ ਸੰਖੇਪ ਰੂਪ 'ਚ ਕਹਿਣਾ ਚਾਹੁੰਦਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਬਹੁਤ ਮੁੱਦਿਆਂ ਤੇ ਟਕਰਾਅ ਬਣਿਆ ਰਿਹਾ। ਉੱਨੀ ਸੌ ਸੰਤਾਲੀ 'ਚ ਹੀ ਦੇਸ਼ ਦੀ ਵੰਡ ਸਮੇਂ, ਜਿਹਨੂੰ ਪੰਜਾਬ ਅੱਜ ਵੀ ਰੌਲੇ ਵਾਲਾ ਸਾਲ ਕਹਿੰਦਾ, ਦਸ ਲੱਖ ਲੋਕਾਂ ਦਾ ਕਤਲ ਹੋਣਾ ਬਹੁਤ ਮਾੜੀ ਗੱਲ ਹੈ। ਜਿੱਡੀ ਵੀ ਮਾੜੀ ਇਹਨੂੰ ਕਹਿ ਸਕੀਏ, ਕੋਈ ਇਹੋ ਜਿਹੀ ਮਾੜੀ ਹਵਾ ਚੱਲੀ ਜਿਹਦੇ 'ਚ ਹਿੰਦੂ, ਮੁਸਲਮਾਨ, ਸਿੱਖਾਂ ਦੇ ਉਜਾੜੇ ਵੀ ਹੋਏ ਤੇ ਕਤਲੇਆਮ ਵੀ ਹੋਇਆ। ਇੱਕ ਬਾਰਡਰ ਸਟੇਟ ਆ, ਸੈਂਸਿਟਿਵ ਇੱਥੋਂ ਦੇ ਹੁਕਮਰਾਨਾਂ ਨੂੰ ਹੋਣਾ ਚਾਹੀਦਾ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਨ੍ਹਾਂ ਨੇ ਵੀ ਵੱਖ-ਵੱਖ ਪਾਰਟੀਆਂ ਦੇ ਹੁਕਮਰਾਨ ਰਹੇ, ਉਹ ਪੰਜਾਬ ਪ੍ਰਤੀ ਤੇ ਦੇਸ਼ ਦੀ ਇੱਕ ਘੱਟ ਗਿਣਤੀ ਪ੍ਰਤੀ ਸੈਂਸਿਟਿਵ ਨਹੀਂ ਰਹੇ। ਦੋ ਘਟਨਾਵਾਂ ਦੀ ਮੈਂ ਗੱਲ ਕਰਾਂ, ਸਮੁੱਚੇ ਇਤਿਹਾਸ 'ਚ ਨਾ ਜਾਵਾਂ, ਇੱਕ ਐਮਰਜੈਂਸੀ ਤੇ ਇੱਕ ਕਿਸਾਨ ਮੋਰਚਾ। ਐਮਰਜੈਂਸੀ ਦੇ ਵਿੱਚ ਜਿਹੜੀ ਲੜਾਈ ਲੜੀ ਗਈ, ਉਹ ਸਿੱਖ ਭਾਈਚਾਰੇ ਵੱਲੋਂ ਲੜੀ ਗਈ, ਕਿਉਂਕਿ ਜਿਹੜੇ ਅੱਜ ਦੇ ਬੀਜੇਪੀ ਦੇ ਆਗੂ ਹੈ, ਜਿਨ੍ਹਾਂ ਦੀ ਅੱਜ ਸਰਕਾਰ ਆ, ਉਸ ਸਮੇਂ ਜਨਸੰਘ ਸੀ ਤੇ ਆਰ ਐਸ ਐਸ, ਇਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ ਆਰ ਐਸ ਐਸ ਤੇ, ਤੇ ਸਾਰੇ ਆਗੂ, ਇੱਕ ਇਤਿਹਾਸ ਦੀ ਅਟਲ ਸੱਚਾਈ ਹੈ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਮਾਫੀ ਮੰਗ ਕੇ ਬਾਹਰ ਆ ਗਏ ਸੀ। ਬੀਜੇਪੀ ਦੇ ਵੀ ਆਗੂ ਬਾਹਰ ਆ ਗਏ ਸੀ। ਤਰਤਾਲੀ ਹਜ਼ਾਰ ਸਿੱਖਾਂ ਨੇ ਐਮਰਜੈਂਸੀ ਦੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ, ਜਿਹਦੇ ਕਰਕੇ ਐਮਰਜੈਂਸੀ ਨੂੰ ਖਤਮ ਕਰਨ ਦਾ ਬਹੁਤ ਵੱਡਾ ਸਿੱਖਾਂ ਦਾ ਇੱਕ ਰੋਲ। ਉਸ ਸਮੇਂ ਦੀਆਂ ਸਮੁੱਚੀਆਂ ਪਾਰਟੀਆਂ ਨੇ, ਭਾਵੇਂ ਉਹ ਅੱਜ ਦੀ ਬੀਜੇਪੀ, ਜਨਸੰਘ ਸੀ ਜਾਂ ਹੋਰ ਪਾਰਟੀਆਂ ਸੀ, ਉਹਨਾਂ ਨੇ ਸਿੱਖਾਂ ਦੇ ਰੋਲ ਦੀ ਬਹੁਤ ਵੱਡੀ ਸ਼ਲਾਘਾ ਕੀਤੀ ਤੇ ਦੇਸ਼ ਭਰ ਦੇ ਵਿੱਚ ਵੀ ਸਿੱਖ ਸਮਾਜ ਦਾ ਬਹੁਤ ਸਨਮਾਨ ਵਧਿਆ। ਦੂਜੀ ਮੈਂ ਘਟਨਾ ਦੀ ਸਾਂਝੀ ਕਰਾਂ, ਜੋ ਕਿਸਾਨ ਮੋਰਚਾ ਸੀ, ਉਹ ਭਾਵੇਂ ਦੇਸ਼ ਦੀਆਂ ਜਥੇਬੰਦੀਆਂ ਵੱਲੋਂ ਸੀ, ਪਰ ਪੰਜਾਬ ਦੇ ਸਿੱਖ ਭਾਈਚਾਰੇ ਕਿਸਾਨਾਂ ਵੱਲੋਂ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਜੋ ਮੋਰਚਾ ਲੱਗਿਆ, ਸਫਲਤਾ ਹੋਈ। ਉਹਦੇ 'ਚ ਪੰਜਾਬ ਤੇ ਖਾਸ ਕਰਕੇ ਹਰਿਆਣਾ ਦੇ ਜੋ ਵਿਵਾਦ ਸੀ, ਜੋ ਭਾਈਚਾਰੇ ਦੀ ਕੋਈ ਕਿਤੇ ਥੋੜ੍ਹੀ ਘਣੀ ਘਾਟ ਸੀਗੀ, ਉਹ ਦੂਰ ਹੋਈ। ਪੰਜਾਬ ਦੇ ਹਿੰਦੂ ਭਾਈਚਾਰੇ ਨੇ, ਆੜ੍ਹਤੀਆਂ ਨੇ, ਦੁਕਾਨਦਾਰਾਂ ਨੇ ਅਤੇ ਖਾਸ ਕਰਕੇ ਹਰਿਆਣੇ ਦੇ ਜਾਟ ਭਾਈਚਾਰੇ ਨੇ ਬਹੁਤ ਵੱਡਾ ਸਾਥ ਦਿੱਤਾ ਅਤੇ ਉਹ ਭਾਈਚਾਰਾ ਬਹੁਤ ਕਾਇਮ ਹੋਇਆ। ਮੈਂ ਸਮਝਦਾ ਕਿ ਜਿਹੜੀ ਅੱਜ ਦੀ ਕੰਗਨਾ ਦੀ ਇੱਕ ਪਿਕਚਰ ਹੈ, ਇਹ ਜਾਣਬੁੱਝ ਕੇ ਕੁਛ ਹਾਲਾਤ ਅਜਿਹੇ ਪੈਦਾ ਕਰਦੀ ਰਹਿੰਦੀ ਆਪਣੇ ਆਪ ਨੂੰ ਵੀ ਵਿਵਾਦਾਂ 'ਚ ਰੱਖਣ ਲਈ, ਅਤੇ ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੀ ਆਪਣੇ ਆਪ ਨੂੰ ਆਗੂ ਸਮਝਦੀ ਹੈ, ਐਮ ਪੀ ਵੀ ਹੈ, ਹੈ ਵੀ ਪਾਰਟੀ ਦੀ ਆਗੂ, ਪਰ ਉਹਨਾਂ ਦਾ ਵੀ ਕੋਈ ਸਵਾਰ ਨਹੀਂ ਰਹੀ। ਜਿਹੜੇ ਅੱਜ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ, ਐਮਰਜੈਂਸੀ 'ਚ ਪੰਜਾਬ ਦੇ ਗੁਰਦੁਆਰਿਆਂ 'ਚ, ਪੰਜਾਬ ਦੇ ਵਿੱਚ ਉਹਨਾਂ ਨੇ ਆਪਦੀ ਫਰਾਰੀ ਕੱਟੀ। ਉਹ ਆਪਦੀ ਬਹੁਤ ਵਾਰੀ ਇਹ ਕਹਿ ਚੁੱਕੇ ਆ, ਦੇਸ਼ ਦੇ ਵਿੱਚ ਸਿੱਖਾਂ ਦੇ ਪ੍ਰਤੀ ਉਸ ਸਮੇਂ ਇੱਕ ਸਦਭਾਵਨਾ ਵਾਲਾ ਅਤੇ ਜਮਹੂਰੀਅਤ ਨੂੰ ਬਹਾਲ ਕਰਨ ਵਾਲਾ ਬਹੁਤ ਵੱਡਾ ਯੋਗਦਾਨ ਸੀ। ਮੈਂ ਸਮਝਦਾ ਕਿ ਉਸ ਸਮੇਂ ਇੱਕ ਮੈਂ ਤੁਹਾਡੇ ਹੋਰ ਗੱਲ ਧਿਆਨ 'ਚ ਲਿਆਵਾਂ, ਇੰਦਰਾ ਗਾਂਧੀ ਨੇ ਅਕਾਲੀ ਦਲ ਨੂੰ ਪੇਸ਼ਕਸ਼ ਕੀਤੀ ਸੀ ਕਿ ਤੁਸੀਂ ਇਸ ਲੜਾਈ ਤੋਂ ਪਾਸੇ ਹਟ ਜਾਓ, ਅਸੀਂ ਜੋ ਤੁਹਾਡੀਆਂ ਮੰਗਾਂ ਜਿਨ੍ਹਾਂ ਲਈ ਧਰਮ ਯੁੱਧ ਮੋਰਚਾ ਲੱਗਿਆ ਅੱਜ ਤੱਕ ਜਾਰੀ ਹੈ, ਉਹ ਇੰਦਰਾ ਗਾਂਧੀ ਉਸ ਸਮੇਂ ਮੰਨਣਾ ਚਾਹੁੰਦੀ ਸੀ। ਪਰ ਜਿਹੜੇ ਸਿੱਖ ਭਾਈਚਾਰੇ ਦੇ ਆਗੂ ਸੀ ਉਸ ਸਮੇਂ ਦੇ ਅਕਾਲੀ ਦਲ ਦੇ ਆਗੂ, ਉਹਨੇ ਸੋਚਿਆ ਨਹੀਂ, ਸਾਡੇ ਲਈ ਜਮਹੂਰੀਅਤ ਅਤੇ ਦੇਸ਼ ਦੀ ਜਿਹੜੀ ਸਾਰਿਆਂ ਦੀ ਆਜ਼ਾਦੀ, ਸਾਰੇ ਲੀਡਰਾਂ ਦੀ ਆਜ਼ਾਦੀ, ਪ੍ਰੈਸ ਦੀ ਪਾਬੰਦੀਆਂ ਲੱਗ ਗਈਆਂ, ਬੋਲਣ 'ਤੇ ਪਾਬੰਦੀ ਲੱਗ ਗਈ, ਲਿਖਣ ਦੇ ਉੱਤੇ ਪਾਬੰਦੀ ਲੱਗ ਗਈ, ਇਹਨਾਂ ਪਾਬੰਦੀਆਂ ਨੂੰ ਤੋੜਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਅਸੀਂ ਆਪਣੀਆਂ ਮੰਗਾਂ ਬਾਅਦ 'ਚ ਮਨਾ ਲਾਂਗੇ, ਪਰ ਪਹਿਲਾਂ ਇਹ ਤੋੜ ਮੰਨਣਾ ਜ਼ਰੂਰੀ ਹੈ। ਇਸ ਕਰਕੇ ਮੋਰਚਾ ਲਾਇਆ। ਦੂਜੀ ਗੱਲ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਅਤੇ ਸਿੱਖ ਭਾਈਚਾਰਾ ਇਹ ਗੱਲ ਸਮਝਦਾ ਕਿ ਦੇਸ਼ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਦੀਆਂ ਜਾਂ ਦੱਬੇ ਕੁਚਲੇ ਲੋਕਾਂ ਲਈ ਹੈ, ਉਹਦਾ ਇੱਕੋ ਇੱਕ ਸ਼ਾਸਨ ਹੈ, ਤਾਂ ਸਮੁੱਚੇ ਦੇਸ਼ ਦੇ ਲੋਕਾਂ ਲਈ, ਇਕੱਲੇ ਘੱਟ ਗਿਣਤੀਆਂ ਲਈ ਨਹੀਂ। ਉਹਦੇ ਲਈ ਜਮਹੂਰੀਅਤ ਹੀ ਇੱਕੋ ਇੱਕ ਬਦਲ ਹੈ ਜਿਹਦੇ ਨਾਲ ਇੱਕ ਸੌ ਤੀਹ ਪੈਂਤੀ ਕਰੋੜ ਲੋਕਾਂ ਦਾ ਦੇਸ਼ ਚੱਲ ਸਕਦਾ ਹੈ। ਇਹ ਕਿਸੇ ਵੀ ਤਰ੍ਹਾਂ ਦੀ ਕੱਟੜਤਾ ਨਾਲ ਜਾਂ ਕਿਸੇ ਤਰ੍ਹਾਂ ਦੀ ਗੈਰ ਜਮਹੂਰੀਅਤ ਡਿਕਟੇਟਰਸ਼ਿਪ ਨਾਲ ਇਹ ਦੇਸ਼ ਨਹੀਂ ਚੱਲ ਸਕਦਾ। ਮੈਂ ਦੋ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਹਿਟਲਰ ਨੇ ਵੀ ਇਸੇ ਤਰ੍ਹਾਂ ਦੀ ਇੱਕ ਕੱਟੜਤਾ ਲਿਆਂਦੀ ਸੀ, ਉਹਨੂੰ ਆਪ ਵੀ ਖੁਦਕਸ਼ੀ ਕਰਨੀ ਪਈ ਅਤੇ ਜਰਮਨੀ ਦੇ ਵੀ ਟੋਟੇ ਹੋਏ। ਹੋਰ ਬਹੁਤ ਉਦਾਹਰਨਾਂ ਹੈ ਕਿ ਪਾਂਡਵਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ, ਕੌਰਵਾਂ ਨੇ, ਬੜਾ ਵੱਡਾ ਯੁੱਧ ਹੋਇਆ। ਜੇ ਰਾਵਣ ਨੇ ਕੀਤੀ ਹੰਕਾਰ ਵਾਲੀ ਗੱਲ, ਉਹ ਬੜਾ ਯੁੱਧ ਹੋਇਆ। ਅੱਜ ਦੀ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ, ਕਿਉਂਕਿ ਉੱਨੀ ਸੌ ਪਝੱਤਰ ਦੀ ਜਿਹੜੀ ਲੜਾਈ ਸੀ ਅਕਾਲੀ ਦਲ ਨੇ ਅਤੇ ਸਿੱਖਾਂ ਨੇ ਲੜੀ, ਇਹ ਸੰਪੂਰਨ ਤੌਰ 'ਤੇ ਇਹ ਜਮਹੂਰੀ ਅਧਿਕਾਰਾਂ ਦੀ ਅਤੇ ਆਜ਼ਾਦੀ ਦੀ, ਲੋਕਾਂ ਦੇ ਜਿਹੜੇ ਆਜ਼ਾਦੀ ਦੇ ਅਧਿਕਾਰ ਆ, ਮੁੱਢਲੇ ਅਧਿਕਾਰ, ਉਹਨਾਂ ਦੀ ਰਾਖੀ ਲਈ ਸੀ, ਜਿਹਦੇ ਸਫਲਤਾ ਹੋਈ। ਇਹਨੂੰ ਵੱਖਵਾਦ ਨਾ ਪੈਦਾ ਕਰਨਾ, ਇਹਨੂੰ ਅੱਤਵਾਦ ਨਾ ਪੈਦਾ ਕਰਨਾ, ਇਹਨੂੰ ਖਾਲਿਸਤਾਨ ਨਾ ਪੈਦਾ ਕਰਨਾ ਇੱਕ ਸ਼ਰਾਰਤ ਹੈ। ਉਹਦੇ ਲਈ ਚਾਹੀਦਾ ਸੀ ਦੇਸ਼ ਦੇ ਮੀਡੀਏ ਨੂੰ ਅਤੇ ਕੋਈ ਵੀ ਮੀਡੀਆ ਹੈ, ਕਿਉਂਕਿ ਸਭ ਤੋਂ ਵੱਧ ਪ੍ਰਭਾਵਸ਼ਾਲੀ ਮੀਡੀਆ ਜੋ ਮਨੋਵਿਗਿਆਨਕ ਤੌਰ 'ਤੇ ਬੋਲਣ ਦਾ ਵੀ ਆਪਣਾ ਅਸਰ ਹੈ, ਲਿਖਣ ਦਾ ਵੀ ਆਪਣਾ ਅਸਰ ਹੈ, ਪਰ ਜੋ ਮਨੋਵਿਗਿਆਨਕ ਤੌਰ 'ਤੇ ਲੋਕਾਂ ਦੇ ਉੱਤੇ ਵੱਧ ਪ੍ਰਭਾਵ ਪਾਉਣ ਵਾਲਾ ਹੈ, ਉਹ ਜੋ ਦੇਖਣ ਵਾਲਾ ਮੀਡੀਆ ਹੈ, ਜਿਵੇਂ ਪਿਕਚਰ ਹੈ, ਇਸੇ ਤਰ੍ਹਾਂ ਦੀ ਜੋ ਹੋਰ ਜਿਹੜਾ ਦਿਖਾਇਆ ਜਾਂਦਾ ਹੈ, ਲੋਕ ਆਪ ਦੇਖਦੇ ਆ, ਪਿਕਚਰਾਂ ਵੇਖਦੇ ਆ, ਉਹਨਾਂ ਦਾ ਪ੍ਰਭਾਵ ਜ਼ਿਆਦਾ ਰਹਿੰਦਾ ਹੈ। ਕੰਗਨਾ ਵੱਲੋਂ ਜੋ ਇਹ ਸਿੱਖਾਂ ਦੇ ਲਈ ਨਫ਼ਰਤ ਪੈਦਾ ਕਰਨ ਦਾ ਇੱਕ ਯਤਨ ਕੀਤਾ, ਕਿਉਂਕਿ ਜੇ ਆਪਾਂ ਗੱਲ ਕਰੀਏ ਪਝੱਤਰ 'ਚ ਉਸ ਸਮੇਂ ਕੋਈ ਅਜਿਹੀ ਗੱਲ ਨਹੀਂ ਸੀ। ਉਸ ਸਮੇਂ ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਾਂ ਕਿ ਸੰਤ ਜਰਨੈਲ ਸਿੰਘ ਟਕਸਾਲ ਦੇ ਮੁਖੀ ਵੀ ਨਹੀਂ ਸੀ। ਉਸ ਸਮੇਂ ਮੁਖੀ ਸੰਤ ਕਰਤਾਰ ਸਿੰਘ ਸੀ। ਉਹਨਾਂ ਨੇ ਆਜ਼ਾਦੀ ਦੇ ਲਈ, ਜੋ ਸਾਡੀ ਆਜ਼ਾਦੀ ਕੁਚਲੀ ਗਈ ਸੀ ਐਮਰਜੈਂਸੀ ਦੀ, ਉਹਦੇ ਵਿਰੁੱਧ ਪੈਂਤੀ ਬਹੁਤ ਵੱਡੇ ਜਲੂਸ ਕੱਢੇ ਸੀ ਦੇਸ਼ 'ਚ, ਤੇ ਉਹਨਾਂ ਨੇ ਇੱਕ ਬਹੁਤ ਵੱਡੀ ਲਹਿਰ ਜਾਰੀ ਰੱਖੀ ਧਾਰਮਿਕ ਜਲੂਸਾਂ ਦੇ ਨਾਂ ਤੇ। ਇਸ ਕਰਕੇ ਭਾਰਤ ਸਰਕਾਰ ਨੂੰ ਵੀ, ਕਿਉਂਕਿ ਉਹਨਾਂ ਦੇ ਜਿਹੜੀ ਆਗੂ ਅੱਜ ਜਿਹੜੇ ਸਰਕਾਰ ਚਲਾ ਰਹੇ ਆ, ਉਹ ਨਿੱਜੀ ਤੌਰ ਤੇ ਇਹ ਸਾਰੀ ਘਟਨਾਵਾਂ ਨੂੰ ਜਾਣਦੇ ਆ। ਉਹਨਾਂ ਨੇ ਵੀ ਐਮਰਜੈਂਸੀ ਦੇ ਨਾਲ ਤਕਲੀਫਾਂ ਝੱਲੀਆਂ ਸਿੱਖ ਲੀਡਰਸ਼ਿਪ ਦੇ ਨਾਲ ਨਾਲ। ਜੋ ਵੀ ਇਸ ਗੱਲ ਦੇ ਵਿੱਚ ਗਲਤ ਹੈ, ਕੋਈ ਸਿੱਖਾਂ ਦੀ ਸਾਂਝੀ ਟੀਮ ਵਿਦਵਾਨਾਂ ਦੀ, ਉਹਦੇ ਸ਼੍ਰੋਮਣੀ ਕਮੇਟੀ ਦੇ ਵੀ ਸਲਾਹ ਨਾਲ ਨੁਮਾਇੰਦੇ ਲਏ ਜਾਣ, ਉਹਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਨੁਮਾਇੰਦੇ ਲਏ ਜਾਣ, ਉਹਨਾਂ ਦੀ ਸਲਾਹ ਨਾਲ ਵੀ। ਇਸੇ ਤਰ੍ਹਾਂ ਹਰਿਆਣਾ ਕਮੇਟੀ ਦੇ ਕੁਛ ਸਿੱਖਾਂ ਦੇ ਬੁੱਧੀਜੀਵੀ ਨੁਮਾਇੰਦਿਆਂ ਨੂੰ ਨਾਲ ਲੈ ਕੇ ਜੋ ਕੋਈ ਗਲਤ ਸੀਨ ਆ ਉਹਨਾਂ ਨੂੰ ਬਦਲ ਦਿੱਤਾ ਜਾਵੇ। ਉਹਨੂੰ ਸੈਂਸਰਸ਼ਿਪ ਦੇ ਬੋਰਡ ਨੂੰ ਵੀ ਇਹ ਚਾਹੀਦਾ ਕਿ ਉਹ ਉਹਨਾਂ ਸੀਨਾਂ ਨੂੰ ਬਦਲ ਦੇ, ਤੇ ਜਿਹਨਾਂ ਨੇ ਪਿਕਚਰ ਬਣਾਈ ਆ ਉਹਨਾਂ ਨੂੰ ਵੀ ਵੱਡੇ ਦਿਲ ਨਾਲ, ਕਿਉਂਕਿ ਕੱਲ੍ਹ ਨੂੰ ਕੋਈ ਅੱਗੇ ਪਹਿਲਾਂ ਹੀ ਬਹੁਤ ਪੰਜਾਬ ਦਾ ਨੁਕਸਾਨ ਹੋਇਆ, ਕਿਸੇ ਤਰ੍ਹਾਂ ਦੀ ਕੋਈ ਗੜਬੜ ਪੈਦਾ ਹੋਵੇ। ਮੈਂ ਇਹ ਵੀ ਕਹਿਣਾ ਚਾਹੁੰਦਾ, ਜੇ ਪੰਜਾਬ 'ਚ ਫਰਜ਼ ਕਰੋ ਕੋਈ ਝਗੜੇ ਹੁੰਦੇ ਆ ਤੇ ਨਹੀਂ ਲੱਗਦੀ, ਪਰ ਦੇਸ਼ ਦੇ ਵਿੱਚ ਵੀ ਕਿਉਂ ਅਕਸ ਵਿਗਾੜਿਆ ਜਾਵੇ? ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਹੀ ਹੈ ਸੱਚਾਈ। ਇਸ ਕਰਕੇ ਮੇਰੀ ਤੁਹਾਡੇ ਮੀਡੀਆ ਰਾਹੀਂ ਮੈਂ ਫਿਰ ਤੁਹਾਡਾ ਅਮਿਤ ਜੀ ਤੇ ਸਪੋਕਸਮੈਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੜੇ ਗੰਭੀਰ ਸਮੱਸਿਆ ਦੇ ਉੱਤੇ, ਗੰਭੀਰ ਮਸਲੇ ਦੇ ਉੱਤੇ ਮੈਨੂੰ ਸਮਾਂ ਦਿੱਤਾ, ਕਿਉਂਕਿ ਇਹ ਗੰਭੀਰ ਮਸਲਾ ਹੋਰ ਵੱਧ ਵਿਗੜ ਸਕਦਾ। ਇਸ ਲਈ ਮੈਂ ਬੇਨਤੀ ਕਰਨਾ ਚਾਹੁੰਦਾ ਸਭ ਜ਼ਿੰਮੇਵਾਰ ਸ਼ਖਸੀਅਤਾਂ ਨੂੰ, ਜ਼ਿੰਮੇਵਾਰ ਜਥੇਬੰਦੀਆਂ ਨੂੰ ਤੇ ਖਾਸ ਕਰਕੇ ਸਰਕਾਰ ਨੂੰ ਤੇ ਸੈਂਸਰ ਬੋਰਡ ਨੂੰ ਕਿ ਉਹ ਸਿੱਖ ਨੁਮਾਇੰਦਿਆਂ ਦੀ ਸਲਾਹ ਨਾਲ, ਕਿਉਂਕਿ ਇਕੱਲੀ ਪਾਬੰਦੀ ਜੇ ਇੱਥੇ ਲਾਤੀ ਪੰਜਾਬ 'ਚ ਤੇ ਬਾਹਰ ਚਲੀ ਗਈ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਉਹਦੇ ਵਿੱਚ ਇੱਕ ਸੈਂਸਰਸ਼ਿਪ ਲਾ ਕੇ ਜੋ ਸੀਨ ਗਲਤ ਹੈ, ਜੋ ਸਿੱਖਾਂ ਦੀਆਂ ਭਾਵਨਾਵਾਂ ਦੇ ਵਿਰੁੱਧ ਹੈ, ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਕੱਟ ਦੇਣਾ ਚਾਹੀਦਾ। ਧੰਨਵਾਦ ਜੀ।
ਬਿਲਕੁਲ ਗੁਰਦੀਪ ਸਿੰਘ ਜੀ, ਇੱਕ ਚੀਜ਼ ਹੋਰ ਹੈਗੀ ਹੈ, ਇਹ ਇਹ ਇਹਦੇ ਵਿੱਚ ਕੰਗਨਾ ਆਪ ਹੀ ਪ੍ਰੋਡਿਊਸਰ ਆ, ਆਪ ਹੀ ਸਾਰਾ ਡਾਇਰੈਕਟਰ ਹੈਗੀ ਹੈ ਤੇ ਆਪ ਹੀ ਮੇਨ ਰੋਲ ਕਰ ਰਹੀ ਹੈ ਇੰਦਰਾ ਗਾਂਧੀ ਦਾ, ਤੇ ਉਹਦੇ ਵਿੱਚ ਦਿਖਾਇਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਹਨਾਂ ਦੇ ਏਜੰਟ ਸੀਗੇ, ਇੰਦਰਾ ਏਜੰਟ ਦਿਖਾਇਆ ਗਿਆ ਤੇ ਉਸ ਤਰੀਕੇ ਦੀ ਇੱਕ ਤਸਵੀਰ ਪੇਸ਼ ਕੀਤੀ ਹੈ। ਪਰ ਇੰਨੀਆਂ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਪੂਰੇ ਦੇਸ਼ ਦੇ ਵਿੱਚ, ਆਜ਼ਾਦੀ ਦੀ ਗੱਲ ਕਰ ਲਈਏ, ਹੋਰ ਇਸ ਤੋਂ ਬਹੁਤ ਕੁਝ ਹੋਇਆ, ਜਿਹੜੀ ਚੰਗੀ ਚੀਜ਼ ਹੈ ਉਹ ਨਾ ਦਿਖਾ ਕੇ ਇਸ ਤਰੀਕੇ ਨੂੰ ਰਿਪਰੈਜ਼ੈਂਟ ਕਰਨਾ, ਇਸ ਤਰੀਕੇ ਨਾਲ ਛਵੀ ਲੈ ਕੇ ਆਉਣੀ ਕਿ ਇਹ ਤਾਂ ਖਾਲਿਸਤਾਨ ਦੀ ਮੰਗ ਕਰਦੇ ਤਾਂ ਖਾਲਿਸਤਾਨੀ ਹੈ ਜੀ, ਇਹ ਚੀਜ਼ਾਂ ਲੱਗਦਾ ਤੁਹਾਨੂੰ ਬੰਦ ਹੋਣੀ ਚਾਹੀਦੀਆਂ ਇਹਨਾਂ?
ਸੌ ਪਰਸੈਂਟ ਬੰਦ ਹੋਣੀ ਚਾਹੀਦੀ। ਵੇਖੋ, ਕਿਸਾਨ ਜਥੇਬੰਦੀਆਂ ਦਾ ਜਿਹੜਾ ਮਾਰਚ ਸੀ, ਕਿਸਾਨ ਜਥੇਬੰਦੀਆਂ ਦੇ ਉੱਤੇ ਲੀਡਰਸ਼ਿਪ ਦੇ ਵਿੱਚ ਕਮਿਊਨਿਸਟ ਲੀਡਰਸ਼ਿਪ ਭਾਰੂ ਸੀ। ਭਾਵੇਂ ਉਹ ਪੰਜਾਬ ਕਰਕੇ ਸਾਰੇ ਸਿੱਖ ਸੀ, ਪਰ ਉਹਨਾਂ ਦੀ ਵਿਚਾਰਧਾਰਾ ਕਾਫੀ ਜਥੇਬੰਦੀਆਂ ਦੀ ਜਿਹੜੇ ਉੱਥੇ ਗਏ ਸੀ ਉਹਨਾਂ ਆਗੂਆਂ ਦੀ, ਉਹਨਾਂ ਨੂੰ ਵੀ ਖਾਲਿਸਤਾਨੀ ਕਹਿਣਾ ਜਾਂ ਹਰੇਕ ਰੋਸ ਨੂੰ, ਹਰੇਕ ਵਿਰੋਧ ਨੂੰ ਖਾਲਿਸਤਾਨੀ ਕਹਿਣਾ, ਇਹ ਮੈਂ ਸਮਝਦਾ ਕਿ ਦੇਸ਼ ਵਿਰੋਧੀ ਕੰਗਣਾ ਕਾਰਵਾਈ ਕਰ ਰਹੀ। ਜੇ ਤੁਸੀਂ ਮੈਂ ਕੋਈ ਗੱਲ ਕਹਾਂ ਵੀ ਇਹ ਖਾਲਿਸਤਾਨ, ਤੇ ਉਹ ਤਾਂ ਦੇਸ਼ ਧਰੋਹੀ ਹੈ। ਜੇ ਕੰਗਣਾ ਉਹਨਾਂ ਨੂੰ ਪੇਸ਼ ਕਰਦੀ ਹੈ, ਉਹ ਹਮਾਇਤ ਕਿਹਦੀ ਕਰ ਰਹੀ? ਸਰਕਾਰਾਂ ਨੂੰ ਬਹੁਤ ਸੰਵੇਦਨਸ਼ੀਲ ਤੇ ਸੰਜੀਦਾ ਹੋਣ ਦੀ ਲੋੜ ਆ, ਨਾ ਕਿ ਇਸ ਤਰ੍ਹਾਂ ਦੀਆਂ ਭੜਕਾਊ ਕਾਰਵਾਈਆਂ ਕਰਨ ਦੀ ਲੋੜ ਆ।
ਬਿਲਕੁਲ, ਤੁਹਾਨੂੰ ਲੱਗਦਾ ਕਿ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਇਹ ਆਵਾਜ਼ ਚੁੱਕਣੀ ਚਾਹੀਦੀ ਸੀ ਕਿ ਜਦੋਂ ਪਹਿਲੀਆਂ ਸਟੇਟਮੈਂਟਾਂ ਵੀ ਇਹਦੀ ਕਾਫੀ ਆਈਆਂ ਕੰਗਣਾ ਦੀਆਂ, ਉਦੋਂ ਹੀ ਕਿਹਾ ਜਾਂਦਾ ਵੀ ਕੰਗਣਾ ਥੋੜ੍ਹਾ ਪਰਹੇਜ਼ ਕੀਤਾ ਜਾਵੇ, ਤਾਂ ਹੋ ਸਕਦਾ ਦੁਬਾਰੇ ਫਿਲਮ ਬਾਰੇ ਵੀ ਸੋਚਿਆ ਜਾਂਦਾ, ਕਿਉਂਕਿ ਇਹ ਫਿਲਮ ਬਹੁਤ ਜ਼ਿਆਦਾ ਵਿਵਾਦ ਖੜ੍ਹਾ ਕਰ ਰਹੀ ਹੈ। ਸਰਬਜੀਤ ਸਿੰਘ ਖਾਲਸਾ ਉਹ ਵੀ ਕਹਿ ਚੁੱਕੇ ਨੇ ਕਿ ਪੰਜਾਬ 'ਚ ਲੱਗਣੀ ਨਹੀਂ ਚਾਹੀਦੀ, ਬੈਨ ਹੋਣੀ ਚਾਹੀਦੀ ਹੈ, ਆਪਸੀ ਭਾਈਚਾਰਾ, ਇਹਦੇ ਨਾਲ ਸਿੱਖਾਂ ਦੀ ਛਵੀ ਬਹੁਤ ਖਰਾਬ ਹੁੰਦੀ, ਵੱਖਵਾਦੀ ਦਿਖਾਇਆ ਗਿਆ। ਲੱਗਦਾ ਬੀਜੇਪੀ ਲੀਡਰਸ਼ਿਪ ਨੂੰ ਬੋਲਣਾ ਚਾਹੀਦਾ ਇਸ ਤੇ?
ਕਿਉਂ ਨਹੀਂ ਬੋਲਣਾ ਚਾਹੀਦਾ? ਮੈਂ ਜੀ ਕਿਉਂ ਨਹੀਂ ਬੋਲਣਾ ਚਾਹੀਦਾ? ਕਿਉਂਕਿ ਬੀਜੇਪੀ ਲੀਡਰਸ਼ਿਪ ਹੈ ਜਿਹੜੀ ਅੱਜ ਦੀ, ਉਹ ਸਮੁੱਚੀ ਐਮਰਜੈਂਸੀ ਦੀ ਪੀੜਤ ਵੀ ਹੈ ਤੇ ਗਵਾਹ ਵੀ ਹੈ, ਤੇ ਉਹ ਹਰ ਸਮੇਂ ਤੇ ਹਰ ਸਟੇਜ ਤੇ ਜੋ ਸਿੱਖਾਂ ਦੀਆਂ ਕੁਰਬਾਨੀਆਂ ਐਮਰਜੈਂਸੀ ਸੀ ਉਹਨੂੰ ਉਹ ਵਡਿਆਈ ਦਿੰਦੀਆਂ। ਉਸ ਸਮੇਂ ਸਿੱਖਾਂ ਦੇ ਗਵਰਨਰ ਲਾਏ ਗਏ, ਕੇਂਦਰ 'ਚ ਬਹੁਤ ਵੱਡੇ ਵਜ਼ੀਰ ਬਣਾਏ ਗਏ, ਇਹ ਸਾਰੀ ਗੱਲ ਉਹ ਜਾਣੂ ਆ। ਇਸ ਕਰਕੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਕੋਈ ਸਮੱਸਿਆ ਨੂੰ ਵਧਣ ਤੋਂ ਪਹਿਲਾਂ ਉਸ ਗੱਲ ਨੂੰ ਤੁਰੰਤ ਰੂਪ ਦੇ ਵਿੱਚ ਕਿਉਂ ਪਹਿਲਾਂ ਵਧਾਈ ਜਾਵੇ, ਕਿਉਂ ਮੁਜ਼ਾਹਰੇ ਹੋਣ, ਉਹਦੇ ਵਿੱਚ ਤੁਰੰਤ ਰੂਪ ਦੇ ਵਿੱਚ ਉਹਦਾ ਸਮੱਸਿਆ ਦਾ ਹੱਲ ਬੀਜੇਪੀ ਨੂੰ ਇੱਕ ਮਿੰਟ ਦਾ ਕੰਮ ਆ ਉਹਨਾਂ ਲਈ, ਕਿਉਂ ਰੌਲਾ ਪਵੇ, ਉਹ ਗੱਲ ਖਤਮ ਕਰ ਦੇਣੀ ਚਾਹੀਦੀ।
ਸਿੱਖਾਂ ਨੂੰ ਬਦਨਾਮ ਕੀਤਾ ਗਿਆ ਪਹਿਲਾਂ, ਚਾਹੇ ਕਿਸਾਨੀ ਅੰਦੋਲਨ ਹੋਵੇ ਉਦੋਂ ਵੀ ਬੜਾ ਕੁਝ ਬੋਲੀ ਹੈ, ਉਸ ਤੋਂ ਬਾਅਦ ਵੀ ਲਗਾਤਾਰ ਬਿਆਨ ਦਿੰਦੀ ਰਹੀ ਹੈ, ਤੇ ਹੁਣ ਇਹ ਫਿਲਮ ਤਾਂ ਸਿੱਧੇ ਤੌਰ ਤੇ ਗਈ ਤੇ ਕਿਤੇ ਨਾ ਕਿਤੇ ਪੋਲੀਟੀਕਲ ਤੁਹਾਨੂੰ ਲੱਗਦਾ ਵੀ ਸਪੋਰਟ ਹੈਗੀ ਹੈ ਤਾਂ ਹੀ ਇਹ ਚੀਜ਼ਾਂ ਹੋ ਰਹੀਆਂ ਜੀ?
ਨਹੀਂ, ਸਪੋਰਟ ਤਾਂ ਜੇ ਸਰਕਾਰ ਉਹ 'ਤੇ ਕਾਰਵਾਈ ਨਹੀਂ ਕਰ ਰਹੀ ਤੇ ਸਪੋਰਟ ਤਾਂ ਹੈ ਹੀ। ਜੇ ਕਿਸਾਨ ਅੰਦੋਲਨ ਵੇਲੇ ਵੀ ਲੈ ਲਓ, ਉਸ ਤੋਂ ਬਾਅਦ ਵੀ ਹੋਰ ਵੀ ਕੁਛ ਜਿਹੜੀਆਂ ਦੇਸ਼ ਦੇ ਵਿੱਚ ਜਿਹੜੇ ਰਾਹ 'ਤੇ ਬੀਜੇਪੀ ਤੁਰੀ ਹੈ, ਜਿਵੇਂ ਇੱਕ ਪ੍ਰਗਿਆ ਸੀ, ਇੱਕ ਸਾਧ ਸਾਧ ਸੀ, ਉਹਨੂੰ ਐਮ ਪੀ ਬਣਾਉਣਾ, ਉਹਨਾਂ ਨੇ ਇੱਕ ਇਤਿਹਾਸ ਦੇ ਵਿੱਚ ਪੱਕੇ ਤੌਰ 'ਤੇ ਦਰਜ ਹੈ ਕਿ ਉਹਨਾਂ ਨੇ ਮਸਜਿਦਾਂ ਦੇ ਵਿੱਚ ਬੰਬ ਚਲਾਏ, ਉਹਨੇ ਬਾਹਰਲੀਆਂ ਏਜੰਸੀਆਂ ਨਾਲ ਗੱਲਬਾਤ ਕੀਤੀ। ਜਿਹੜਾ ਦੇਸ਼ ਦੇ ਵਿੱਚ ਅੱਸੀ ਪਰਸੈਂਟ ਨੱਬੇ ਪਰਸੈਂਟ ਹਿੰਦੂਆਂ ਦੀ ਵਸੋਂ ਆ, ਫੌਜ ਉਸ ਦੇਸ਼ ਦੇ ਵਿੱਚ ਇਹ ਕਹਿਣਾ ਵੀ ਕਿ ਹਿੰਦੂਆਂ ਨੂੰ ਬੜਾ ਖਤਰਾ ਹੈ, ਦੱਬੇ ਜਾ ਰਹੇ, ਇਹ ਗੱਲਾਂ ਗਲਤ ਹੈ। ਕੋਈ ਮਿਨੋਰਟੀ, ਕੋਈ ਦਲਿਤ ਭਾਈਚਾਰਾ, ਕੋਈ ਹੋਰ ਖੇਤਰੀ ਪਾਰਟੀ ਉਹ ਕਹਿ ਸਕਦੇ ਆ, ਪਰ ਇਹਨਾਂ ਵੱਲੋਂ ਕਹਿਣਾ ਤੇ ਇਹਨਾਂ ਵਿਅਕਤੀਆਂ ਨੂੰ, ਭਾਵੇਂ ਉਹ ਪ੍ਰਗਿਆ ਹੋਵੇ ਜਾਂ ਇਹ ਹੋਣ ਵਾਲੀ ਆਪਣੀ ਕੰਗਣਾ ਹੋਵੇ ਜਾਂ ਕੁਛ ਹੋਰ ਸ਼ਖਸੀਅਤ ਹੈ ਜਿਹੜੀਆਂ ਜਾਣਬੁੱਝ ਕੇ ਇਹੋ ਜਿਹੀਆਂ ਸ਼ਰਾਰਤੀ ਭੜਕਾਊ ਬਿਆਨ ਦੇ ਕੇ ਆਪਣੇ ਆਪ ਨੂੰ ਵਿਵਾਦਾਂ 'ਚ ਰਹਿ ਕੇ ਚਰਚਾ 'ਚ ਰੱਖਣੀਆਂ ਚਾਹੁੰਦੇ ਆ, ਇਹਨਾਂ 'ਤੇ ਬਹੁਤ ਸਖਤ ਕਾਰਵਾਈ ਕਰਨ ਦੀ ਲੋੜ।
ਪਰ ਲੱਗਦਾ ਜੀ
ਮੈਂ ਮੈਂ ਇੱਕ ਮਿੰਟ ਤੁਹਾਡੇ ਮੈਂ ਇਹ ਕਹਿਣਾ ਚਾਹੁੰਦਾ, ਜੇ ਸਰਕਾਰ ਇਸ ਮਾਮਲੇ 'ਤੇ ਸੰਜੀਦਾ ਹੋਵੇ, ਇੱਕ ਪੰਜ ਮਿੰਟ ਤੋਂ ਵੀ ਘੱਟ ਜ਼ਿਆਦੇ ਆ, ਪੰਜ ਮਿੰਟ ਦਾ ਦੋ ਮਿੰਟ ਦਾ ਵੀ ਸਮਾਂ ਜ਼ਿਆਦੇ ਹੈ, ਉਹ ਕਹਿਣ ਵੀ ਇਸ ਦੇ ਉੱਤੇ ਜਿਹੜਾ ਇਹਨੇ ਪ੍ਰਚਾਰ ਕੀਤਾ ਖਾਲਿਸਤਾਨ ਦਾ ਕੰਗਨਾ ਨੇ, ਇਹਦੇ ਦੇਸ਼ ਧਰੋਹੀ ਦਾ ਕੇਸ ਬਣਾ ਦੇਣ ਤੇ ਸਾਰੇ ਦੇਸ਼ 'ਚ ਇੱਕ ਹਵਾ ਜਿਹੜੀ ਉਹ ਆਪਸੀ ਏਕਤਾ ਵਾਲੀ, ਭਾਈਚਾਰੇ ਵਾਲੀ ਇੱਕ ਮਿੰਟ 'ਚ ਸ਼ੁਰੂ ਹੋ ਜੂ। ਜੇ ਗਲਤ ਕੰਮ ਕਰਨਾ ਨੂੰ ਅਸੀਂ ਸ਼ਹਿ ਦੇਵਾਂਗੇ ਤਾਂ ਫਿਰ ਵਿਗਾੜ ਵੱਧਦੇ ਆ ਜੀ।
ਬਿਲਕੁਲ ਬਿਲਕੁਲ, ਪੰਜਾਬ 'ਚੋਂ ਤਾਂ ਬੰਦ ਹੋਈ ਕਹਿ ਰਹੇ, ਪੰਜਾਬ 'ਚ ਨਹੀਂ ਲੱਗਣੀ ਚਾਹੀਦੀ, ਪਰ ਸਿੱਧਾ ਸਵਾਲ ਇਹ ਹੈ ਵੀ ਦੇਸ਼ 'ਚ ਵੀ ਕਿਉਂ ਲੱਗੇ?
ਧੰਨਵਾਦ ਜੀ।
ਦੇਸ਼ ਦੇ ਵੱਖ-ਵੱਖ ਕੋਨਿਆਂ ਸਿੱਖ ਬੈਠੇ ਹੈ, ਇਹ ਤਾਂ ਬਹੁਤ ਗਲਤ ਹੋਊਗਾ ਜੇ ਇਹ ਤਸਵੀ ਜਿਹੜੀਆਂ ਤਸਵੀਰਾਂ, ਮਤਲਬ ਜਿਹੜੀ ਜਨਰੇਸ਼ਨ ਹੈਗੀ ਜਿਹਨਾਂ ਨੂੰ ਉਹ ਚੀਜ਼ਾਂ ਨਹੀਂ ਪਤਾ, ਉਹਨਾਂ ਤੱਕ ਤਾਂ ਸਿੱਖਾਂ ਦੀ ਛਵੀ ਗਲਤੀ ਪੇਸ਼ ਕੀਤੀ ਜਾਊਗੀ ਜੇ ਆਲ ਇੰਡੀਆ ਰਿਲੀਜ਼ ਹੁੰਦੀ ਫਿਲਮ।
ਮੈਂ ਪਹਿਲਾਂ ਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਪੰਜਾਬ 'ਚ ਤਾਂ ਲੱਗਣੀ ਨਹੀਂ ਇਹ, ਪਰ ਦੇਸ਼ ਦੇ ਵਿੱਚ ਕਿਉਂ ਜਾਵੇ? ਜਿੱਥੇ ਸਿੱਖ ਬੈਠੇ ਆ, ਸਿੱਖਾਂ ਨੂੰ ਤਾਂ ਅਸਲੀਅਤ ਦਾ ਪਤਾ, ਜਿਹੜੇ ਗੈਰ ਸਿੱਖ ਬਾਹਰਲੇ ਸੂਬਿਆਂ 'ਚ ਬੈਠੇ ਆ, ਬਾਹਰਲੇ ਰਾਜਾਂ 'ਚ ਬੈਠੇ ਆ, ਉਹਨਾਂ 'ਚ ਜ਼ਿਆਦਾ ਇਸ ਗੱਲ ਦਾ ਨਫ਼ਰਤ ਪੈਦਾ ਹੋਏਗੀ। ਨਫ਼ਰਤ ਜਾਂ ਜਿਹੜੀ ਅੱਗ ਹੈ, ਇਹਦੀ ਕੋਈ ਸੀਮਾ ਨਹੀਂ ਹੁੰਦੀ। ਕੋਈ ਕਹੇ ਵੀ ਮੈਂ ਅੱਗ ਫਲਾਨੇ ਲਈ ਬਾਲ ਰਿਹਾ, ਇਹ ਇਹਦੀ ਕੋਈ ਸੀਮਾ ਨਹੀਂ ਹੁੰਦੀ। ਇਸ ਇਸ ਤੋਂ ਪਹਿਲਾਂ ਵੇਖੋ ਕਿੱਡੇ ਵੱਡੇ ਨੁਕਸਾਨ ਹੋਏ।
ਅੱਛਾ, ਕੀ
ਇੱਕ ਅਕਾਲ ਤਖਤ ਦਾ ਢਹਿ ਜਾਣਾ, ਸੰਤ ਜਰਨੈਲ ਸਿੰਘ ਦਾ ਸ਼ਹਾਦਤ, ਹਜ਼ਾਰਾਂ ਸਿੰਘਾਂ ਦੀ ਸ਼ਹਾਦਤ, ਦਰਬਾਰ ਸਾਹਿਬ ਦੀ ਸ਼ਹਾਦਤ, ਦਿੱਲੀ ਦਾ ਕਤਲੇਆਮ, ਪ੍ਰਧਾਨ ਮੰਤਰੀ ਦਾ ਕਤਲੇਆਮ, ਦੇਸ਼ ਦੇ ਫੌਜਾਂ ਦੇ ਜਰਨੈਲਾਂ ਦਾ ਕਤਲੇਆਮ, ਇਹ ਸਧਾਰਨ ਘਟਨਾਵਾਂ ਨਹੀਂ। ਦੇਸ਼ ਦੇ ਹੁਕਮਰਾਨਾਂ ਨੂੰ ਮੈਂ ਫੇਰ ਇਹ ਗੱਲ ਕਹਿਣਾ ਚਾਹੁੰਦਾ ਕਿ ਬਹੁਤ ਸੈਂਸੀਟਿਵ ਹੋਣਾ ਚਾਹੀਦਾ ਹੈ। ਉਹਨਾਂ ਨੂੰ ਇੱਕ ਇੱਕ ਭਾਵਨਾ ਜਿਹੜੀ ਧਰਤੀ ਦੇ ਤਹਿ ਦੇ ਥੱਲੇ ਵਿੱਚ ਰਹੀਆਂ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦੇ ਉਹ ਵੀ ਧਿਆਨ 'ਚ ਹੋਣੀਆਂ ਚਾਹੀਦੀਆਂ। ਬਾਹਰ ਵਾਪਰ ਰਹੀਆਂ ਘਟਨਾਵਾਂ ਤਾਂ ਹਰੇਕ ਨੂੰ ਪਤਾ ਹੁੰਦਾ।
ਪਰ ਆਖਰੀ ਸਵਾਲ ਹੈ, ਸੈਂਸਰ ਬੋਰਡ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਹੈ, ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਚੀਜ਼ ਰਿਲੀਜ਼ ਨਹੀਂ ਹੋ ਸਕਦੀ। ਲੱਗਦਾ ਇਹ ਵੀ ਕੋਈ ਕਾਨੂੰਨ ਦੇ ਦਾਇਰੇ 'ਚ ਆਉਣਾ ਚਾਹੀਦਾ ਵੀ ਜੇ ਕੋਈ ਵੀ ਫਿਰਕੂ ਜਾਂ ਕਿਸ ਤਰੀਕੇ ਦੀ ਕਹਿ ਸਕਦੇ ਕੋਈ ਗਲਤ ਮੈਸੇਜ ਕਿਸੇ ਧਰਮ ਦੇ ਪ੍ਰਤੀ ਜਾ ਰਿਹਾ ਹੈ ਤਾਂ ਉਹ ਰੁਕਣਾ ਚਾਹੀਦਾ, ਕਿਉਂਕਿ ਇਸ ਤੋਂ ਪਹਿਲਾਂ ਬੜੇ ਪ੍ਰੋਟੈਸਟ ਹੁੰਦੇ ਰਹੇ ਫਿਲਮਾਂ ਦੇ, ਚਾਹੇ ਐਮਐਸਸੀ ਫਿਲਮ ਹੋਵੇ ਜਾਂ ਹੋਰ ਜਿਹੜੀਆਂ ਪਹਿਲਾਂ ਲੱਗਦੀਆਂ ਰਹੀਆਂ, ਹਿੰਦੂ ਧਰਮ ਦੇ ਲੋਕਾਂ ਨੇ ਬੜੇ ਪ੍ਰੋਟੈਸਟ ਕੀਤੇ ਹੈ, ਆਮਿਰ ਖਾਨ ਦੀ ਫਿਲਮ ਦਾ ਵੀ ਹੋਇਆ। ਲੱਗਦਾ ਜੀ ਇਹ ਸੈਂਸਰ ਬੋਰਡ ਨੂੰ ਵੀ ਕੋਈ ਕੰਡੀਸ਼ਨਸ ਜਿਹੜੀਆਂ ਲਾਗੂ ਕਰਨੀਆਂ ਪੈਣਗੀਆਂ ਵੀ ਜਿੱਥੇ ਕਿਸੇ ਵਿਵਾਦ ਖੜਾ ਹੁੰਦਾ ਹੈ, ਕਿਸੇ ਧਰਮ ਦੇ ਬੰਦੇ ਨੂੰ ਗਲਤ ਦਿਖਾਇਆ ਜਾਂਦਾ ਜਾਂ ਕੋਈ ਛਵੀ ਇਸ ਤਰੀਕੇ ਪੇਸ਼ ਕੀਤੀ ਜਾਂਦੀ ਹੈ, ਤਾਂ ਫੌਰੀ ਤੌਰ ਤੇ ਰੋਕ ਲੱਗੇ ਉੱਧਰੋਂ।
ਸੈਂਸਰ ਬੋਰਡ ਦੇ ਉੱਤੇ ਹਰ ਹਾਲਤ 'ਚ ਬੜੀਆਂ ਸਖਤ ਨਿਯਮ ਉਹਨਾਂ ਦੇ ਚਾਹੀਦੇ ਹੈ ਅਤੇ ਇਹਦੇ ਨਾਲ ਹੀ ਜੋ ਸੈਂਸਰ ਬੋਰਡ ਆ ਉਹਦੇ 'ਚ ਦੇਸ਼ ਦੇ ਵੱਖ-ਵੱਖ ਖਿੱਤਿਆਂ 'ਚੋਂ ਅਤੇ ਵੱਖ-ਵੱਖ ਧਰਮਾਂ ਤੋਂ ਨੁਮਾਇੰਦੇ ਲਏ ਜਾਣੇ ਚਾਹੀਦੇ, ਜਿਹੜੇ ਪ੍ਰਤੀਨਿਧਤਾ ਆਪਦੇ ਧਰਮ ਦੀ, ਆਪਦੇ ਖਿੱਤੇ ਦੀ ਕਰ ਸਕਣ। ਸੈਂਸਰ ਬੋਰਡ ਵੀ ਜ਼ਿੰਮੇਵਾਰੀ ਤੋਂ ਕੰਮ ਨਹੀਂ ਲੈ ਰਿਹਾ। ਮੈਂ ਇਸ ਤੋਂ ਅੱਗੇ ਫਿਰ ਆਪਣੀ ਗੱਲ ਦੁਹਰਾਉਣਾ ਚਾਹੁੰਦਾ, ਜੇ ਸੈਂਸਰ ਬੋਰਡ ਨੇ ਨਹੀਂ ਲਿਆ ਆਪਦੀ ਜ਼ਿੰਮੇਵਾਰੀ ਤੋਂ ਕੰਮ, ਤੇ ਸਰਕਾਰ ਦੇ ਲਈ ਤਾਂ ਇੱਕ ਸਕਿੰਟ ਦਾ ਵੀ ਕੰਮ ਟਾਈਮ ਵੱਧ ਹੈ। ਉਹਨਾਂ ਦਾ ਇੱਕ ਕਹਿਣਾ ਹੀ ਹੈ ਵੀ ਇਹਨੂੰ ਬੰਦ ਕਰੋ ਜਾਂ ਇਹਨੂੰ ਦੁਬਾਰਾ ਬਿਠਾ ਕੇ ਕੋਈ ਸਾਂਝੀ ਕਮੇਟੀ ਜੇ ਰਿਲੀਜ਼ ਕਰਨਾ ਚਾਹੁੰਦੇ ਆ। ਜਿਵੇਂ ਉਹ ਕੱਟਣੀਆਂ ਚਾਹੀਦੀਆਂ, ਕਿਉਂਕਿ ਸਾਰੀ ਬੰਦ ਕਰਨੀ, ਉਹ ਪੰਜਾਬ 'ਚ ਬੰਦ ਹੋ ਜੇ, ਹਰਿਆਣੇ 'ਚ ਬੰਦ ਹੋ ਜੇ, ਬਾਹਰ ਚਲਾਈ ਜਾਣ, ਉਹਦਾ ਵੀ ਨੁਕਸਾਨ ਹੈ।
ਉਹ ਚੀਜ਼ਾਂ ਕੱਟਣੀਆਂ ਚਾਹੀਦੀਆਂ ਜਿਹੜੀਆਂ
ਧੰਨਵਾਦ ਜੀ।
ਸੋ ਇਹ ਸਨ ਗੁਰਦੀਪ ਸਿੰਘ ਬਰਾੜ, ਜਿਹੜੇ ਸ਼ੇਰੇ ਪੰਜਾਬ ਅਕਾਲੀ ਦਲ ਦੇ ਆਗੂ ਨੇ। ਤਾਂ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਸਾਧਿਆ ਕੰਗਨਾ ਰਣਾਵਤ ਦੇ ਉੱਤੇ ਕਿ ਇਹ ਫਿਲਮ ਜਿਹੜੀ ਹੈਗੀ ਹੈ ਇੱਕ ਸਿੱਖਾਂ ਦੇ ਪ੍ਰਤੀ ਗਲਤ ਨਜ਼ਰੀਆ ਜਿਹੜਾ ਉਹ ਦਰਸਾ ਰਹੀ ਹੈਗੀ ਹੈ, ਤਾਂ ਜੇਕਰ ਇਹ ਪੰਜਾਬ ਦੇ ਛੱਡ ਕੇ ਪੂਰੇ ਦੇਸ਼ ਵੀ ਰਿਲੀਜ਼ ਹੁੰਦੀ ਹੈ ਤਾਂ ਜਿਹੜੇ ਸੂਬਿਆਂ 'ਚ ਸਿੱਖ ਸਮਾਜ ਦੇ ਲੋਕ ਰਹਿੰਦੇ ਆ ਉੱਥੇ ਵੀ ਸਿੱਖਾਂ ਦੀ ਜਿਹੜੀ ਛਵੀ ਹੈ ਉਹ ਖਰਾਬ ਹੋਊਗੀ। ਤਾਂ ਉਹਨਾਂ ਨੇ ਵੀ ਮੰਗ ਕੀਤੀ ਹੈ ਸੈਂਸਰ ਬੋਰਡ ਤੋਂ ਕਿ ਇਸ ਫਿਲਮ ਦੇ ਉੱਤੇ ਰੋਕ ਲਾਈ ਜਾਵੇ ਤੇ ਜਿਹੜੇ ਵੀ ਵਿਵਾਦਤ ਉਹਦੇ ਵਿੱਚ ਸੀਨ ਹੈਗੇ ਆ ਉਹ ਕੱਟੇ ਜਾਣ। ਤੇ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਫਿਲਮ ਨੂੰ ਰੋਕਣ ਦੀ ਗੱਲ ਹੋ ਰਹੀ ਹੈ ਤਾਂ ਜ਼ਰੂਰ ਸਰਕਾਰ ਇਹਦੇ ਵਿੱਚ ਕੋਈ ਨਾ ਕੋਈ ਸਖਤ ਕਦਮ ਉਠਾਊਗੀ ਤਾਂ ਕਿ ਦੁਬਾਰਾ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਨਾ ਹੋਵੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।